ਕੀਤਾ ਜੀ, ਮੈਂ ਤੁਹਾਨੂੰ ਦੱਸਾਂ, ਇਹ ਜਮਾਂ ਸੱਚਾਈਆਂ ਨੇ, ਅਹ ਦਿਲੋਂ ਮੈਂ ਗੱਲ ਕਰ ਰਿਹਾ। ਜਿੱਦੇ ਅਸੀਂ ਸ਼ੁਰੂਆਤ ਕੀਤੀ ਸੀ, ਸਾਨੂੰ ਪਹਿਲੇ ਦਿਨ ਹੀ ਪਰਮਾਤਮਾ ਨੇ ਸਾਡੀ ਬਾਂਹ ਫੜ ਲਈ ਸੀ ਔਰ ਸਾਡੇ ਕੋਲੇ ਕਸਟਮਰ ਨੇ ਸਾਡੇ ਬੋਰਡ ਨੂੰ ਪੜ੍ਹ ਕੇ ਸਾਡੇ ਕੋਲੇ ਬ੍ਰੇਕਾਂ ਗੱਡੀਆਂ ਨੇ ਲਾਉਣੀਆਂ ਸ਼ੁਰੂ ਕਰਤੀਆਂ ਸੀ। ਉਸੇ ਦਿਨ ਹੀ ਮੈਨੂੰ ਪਤਾ ਲੱਗ ਗਿਆ ਸੀ ਵੀ ਆਪਾਂ ਕਾਮਯਾਬ ਹੋਵਾਂਗੇ। ਕੋਈ ਸਾਡੇ ਬਾਰੇ ਕੀ ਸੋਚੀ ਜਾਂਦਾ, ਸੋਚੀ ਜਾਵੇ, ਉਹਨਾਂ ਦੀ ਪ੍ਰੋਬਲਮ ਹੈ, ਮੇਰੀ ਪ੍ਰੋਬਲਮ ਨਹੀਂ ਉਹ। ਮੇਰੀ ਪ੍ਰੋਬਲਮ ਹੈ ਮੈਂ ਕਿਸੇ ਮੰਜ਼ਿਲ ਨੂੰ ਪਾਉਣਾ। ਹੋ ਸਕਦਾ ਸਾਡੇ, ਮੈਂ ਮਾਫ ਕਰਨਾ ਕਿਸੇ ਨੂੰ ਕੋਈ ਨਾ ਲੱਗੇ, ਹੋ ਸਕਦਾ ਸਾਡੇ ਕੋਈ ਰਿਸ਼ਤੇਦਾਰ ਨੂੰ, ਕਿਸੇ ਭੈਣ ਭਰਾ ਨੂੰ ਨਾ ਚੰਗਾ ਲੱਗਿਆ ਹੋਵੇ ਕਿ ਯਾਰ ਇੱਕ ਬੰਦਾ ਪ੍ਰਾਪਰਟੀ ਦਾ ਕੰਮ ਕਰਦਾ, ਅੱਜ ਉਹ ਆਂਹਦਾ ਮੈਂ ਤਾਂ ਚਾਹ ਬਣਾਉਣਾ, ਵੀ ਯਾਰ ਇਹ ਤਾਂ ਸ਼ਰਮ ਵਾਲੀ ਗੱਲ ਵੀ ਹੈ, ਇਹ ਕਿਹੜੇ ਕੰਮਾਂ 'ਚ ਪੈ ਗਏ। ਸਾਨੂੰ ਥੋੜ੍ਹੀ ਦਿੱਕਤਾਂ ਆਈਆਂ ਵੀ ਸੀ, ਪਰ ਅਸੀਂ ਇਹ ਸੋਚ ਕੇ ਚੱਲੇ ਸੀ, ਮੈਂ ਤੇ ਇੱਕ ਮੇਰਾ ਦੋਸਤ, ਅਸੀਂ ਇਕੱਠੇ ਨਿਕਲੇ ਸੀਗੇ ਇਸ ਕੰਮ ਵਾਸਤੇ, ਤੇ ਅਸੀਂ ਇਹ ਸੋਚ ਕੇ ਚੱਲੇ ਸੀ ਕਿ ਕੋਈ ਕੁਛ ਵੀ ਕਹੀ ਜਾਏ, ਇੱਕ ਤਾਂ ਜਿਹੜੀ ਆਪਣਾ ਸ਼ਰਮ ਵਾਲਾ ਅਪਣਾਇਆ ਹੋਇਆ ਇਹ ਜਾਮਾ ਪੰਜਾਬੀਆਂ ਨੇ ਵੀ ਸ਼ਰਮ ਆਉਂਦੀ ਯਾਰ ਛੋਟਾ ਕੰਮ ਨਹੀਂ ਕਰਨਾ, ਉਹ ਅਸੀਂ ਘਰੇ ਲਾਹ ਕੇ ਰੱਖਿਆ ਸੀ। ਇੱਕ ਸਾਡੀ ਧੌਣ 'ਚ ਕਿੱਲਾ ਜਿਹਾ ਵੀ ਹੁੰਦਾ ਹਨਾ, ਵੀ ਨਹੀਂ ਯਾਰ ਇਹ ਇੱਕ ਛੋਟੇ ਕੰਮ ਨਹੀਂ ਆਪਾਂ ਕਰਨੇ, ਆਪਾਂ ਤਾਂ ਵੱਡੇ ਹੀ ਕਰਨੇ ਆ। ਇੱਕ ਉਹ ਕਿੱਲਾ ਜਿਹਾ ਕੱਢ ਕੇ ਅਸੀਂ ਘਰੇ ਹੀ ਰੱਖਿਆ ਸੀ। ਜਦੋਂ ਬਠਿੰਡੇ ਤੋਂ ਆਪਾਂ ਚੱਲਦੇ ਹਾਂ ਤਾਂ ਅੱਗੇ ਦੋ ਰੋਡਾਂ ਹੋ ਜਾਂਦੀਆਂ, ਇੱਕ ਮਲੋਟ ਨੂੰ ਚਲੀ ਜਾਂਦੀ ਹੈ ਵੱਡਾ ਹਾਈਵੇ, ਇੱਕ ਪੁਲ ਦੇ ਨੀਚੇ ਦੀ ਨਿਕਲ ਕੇ ਸ੍ਰੀ ਮੁਕਤਸਰ ਸਾਹਿਬ ਵਾਲੀ ਰੋਡ ਹੈ। ਜਦੋਂ ਤੁਸੀਂ ਉਹ ਰੋਡ ਤੇ ਚੱਲੋਗੇ ਤਾਂ ਉਹ ਪੁਲ ਤੋਂ ਸਿਰਫ ਪੰਜ ਸੌ ਮੀਟਰ ਅੱਗੇ ਆ ਕੇ ਸਾਡਾ ਬੋਰਡ ਲੱਗਿਆ ਹੋਇਆ, ਪੰਜਾਬੀ ਪਕੌੜਾ ਪੁਆਇੰਟ ਸਾਡੀ ਫਰਮ ਹੈ। ਪਿੰਡ ਦਾ ਨਾਮ ਹੈ ਬੁਢਲਾਡੇ ਵਾਲਾ। ਬੁਢਲਾਡੇ ਵਾਲੇ ਪਿੰਡ ਦੇ ਵਾਟਰ ਵਰਕਸ ਦੇ ਕੋਲੇ ਸਾਡਾ ਪੁਆਇੰਟ ਹੈ। ਔਰ ਉਸ ਤੋਂ ਬਾਅਦ ਬੁਢਲਾਡੇ ਵਾਲੇ ਅੱਡੇ ਤੇ ਇੱਕ ਸ- ਫਿਲਮ ਸਿਟੀ ਬਣੀ ਹੋਈ ਹੈ, ਡ੍ਰੀਮਲੈਂਡ ਫਿਲਮ ਸਿਟੀ ਹੈ, ਉਹਦੇ ਬਾਹਰਲੇ ਪਾਸੇ ਵੀ ਇੱਕ ਸਾਡੀ ਦੁਕਾਨ ਹੈ। ਉਹ ਸਾਡੀ ਬ੍ਰਾਂਚ ਹੁਣੇ ਸ਼ੁਰੂ ਹੋਈ ਹੈ। ਇਹ ਪੁਆਇੰਟ ਸਾਡਾ ਕਾਫੀ ਪੁਰਾਣਾ ਹੈ। ਕੋਈ ਹੋਰ ਮੇਰੇ ਭਰਾ ਸੱਜਣ ਮਿੱਤਰ, ਉਹਨਾਂ ਨੂੰ ਵੀ ਪਤਾ ਲੱਗਿਆ, ਉਹ ਮੇਰੇ ਕੋਲੇ ਆਉਣਾ ਨਹੀਂ ਪਸੰਦ ਕਰਦੇ ਸੀ। ਉਹ ਆਂਹਦੇ ਸੀ ਯਾਰ ਵੀ ਚਾਹ ਜੀ ਵਾਲਾ ਕੰਮ ਕਰਿਆ ਬੰਦੇ ਨੇ, ਚਲੋ ਛੱਡੋ ਖਹਿੜਾ ਯਾਰ। ਹੁਣ ਉਹ ਮੈਨੂੰ ਫੋਨ ਕਰਕੇ ਪੁੱਛਦੇ, ਬਾਈ ਜੀ ਕਿੱਥੇ ਜੇ ਬੈਠੇ ਹੋ? ਵੀਹ ਅਗਸਤ ਦੋ ਹਜ਼ਾਰ ਬਾਈ ਨੂੰ ਅਸੀਂ ਓਪਨਿੰਗ ਕੀਤੀ ਸੀ ਤੇ ਅੱਜ ਤੁਸੀਂ ਦੇਖ ਲਓ ਵੀ ਸਵਾ ਦੋ ਢਾਈ ਸਾਲ ਵਾਂਗੂ ਹੋ ਗਏ ਸ਼ੁਰੂ ਕੀਤੇ ਨੂੰ। ਉਸ ਤੋਂ ਪਹਿਲਾਂ ਦੇਖੋ ਸਾਡਾ ਮੇਰਾ ਕੰਮ ਥੋੜ੍ਹਾ ਪ੍ਰਾਪਰਟੀ ਨਾਲ ਰਿਲੇਟਡ ਸੀਗਾ, ਪ੍ਰਾਪਰਟੀ ਡੀਲਿੰਗ ਦਾ ਕੰਮ ਸੀਗਾ ਤੇ ਸਬੱਬ ਜਿਹਾ ਬਣ ਗਿਆ। ਕੁਛ ਲੋੜਵੰਦ ਬੰਦੇ ਸੀਗੇ ਜਿਨ੍ਹਾਂ ਕੋਲੇ ਰੁਜ਼ਗਾਰ ਹੈ ਨਹੀਂ ਸੀ, ਮੇਰੇ ਕੋਲੇ ਆਲਰੇਡੀ ਸੀਗਾ, ਤੇ ਉਹਨਾਂ ਨੇ ਇੱਕ ਸੋਚਿਆ ਕਿ ਕੋਈ ਨਵਾਂ ਰੁਜ਼ਗਾਰ ਸ਼ੁਰੂ ਹੋ ਜਾਏ ਤੇ ਸਾਨੂੰ ਵੀ ਮਿਲੇ। ਤੇ ਮੇਰੇ ਕੋਲੇ ਇੱਕ ਕਨਸੈਪਟ ਸੀਗਾ ਕਿ ਇਹ ਜਿਹੜਾ ਪੰਜਾਬੀ ਪਕੌੜਾ ਪੁਆਇੰਟ ਮੇਰੀ ਫਰਮ ਦਾ ਨਾਂ ਰੱਖਿਆ ਮੈਂ, ਔਰ ਪੰਜਾਬ ਦੀ ਗੱਲ ਕੀਤੀ, ਸਾਡੀ ਮਿੱਟੀ ਦੀ ਗੱਲ ਕੀਤੀ ਤੇ ਸਾਡੇ ਵਿਰਸੇ ਦੀ ਗੱਲ ਕੀਤੀ, ਜਿਵੇਂ ਅ, ਪਕੌੜੇ ਹੈ, ਪੰਜਾਬੀ ਪਕੌੜੇ ਮੇਨ, ਜਿਵੇਂ ਆਲੂ ਪਾਲਕ ਵਾਲੇ ਪਕੌੜੇ ਆਪਣੇ, ਜਾਂ ਉਸ ਤੋਂ ਬਾਅਦ ਅੱਗੇ ਚਾਹ ਕਹਿ ਲਈਏ ਆਪਾਂ, ਗੁੜ ਵਾਲੀ ਚਾਹ, ਇਹ ਮਤਲਬ ਪੁਰਾਣੇ ਟਾਈਮ ਦੀਆਂ ਗੱਲਾਂ, ਉਹ ਚੀਜ਼ ਨੂੰ ਚੱਕਿਆ, ਪੁਰਾਣੀਆਂ ਗੱਲਾਂ। ਸੋ ਮਿੱਟੀ ਦੀ ਗੱਲ ਕਰੀ ਤੇ ਇਹ ਚੀਜ਼ ਨੂੰ ਲੈ ਕੇ ਮੈਂ ਉਹ ਸਾ- ਜਿਹੜੇ ਜੋ ਲੋੜਵੰਦ ਸੀਗੇ ਬੱਚੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਸ਼ੁਰੂ ਕੀਤਾ। ਇਹ ਕਨਸੈਪਟ ਸਾਡਾ ਬਹੁਤ ਸਫਲ ਰਿਹਾ ਤੇ ਬੜੀ ਮਿਹਰ ਹੈ ਬਾਬੇ ਦੀ ਅੱਜ। ਨਹੀਂ ਦੇਖੋ, ਕਹਿੰਦੇ ਨੇ ਵੀ ਜਦੋਂ ਤੁਸੀਂ, ਵੈਸੇ ਪੰਜਾਬੀਆਂ ਦਾ ਕੰਮ ਹੀ ਇਹ ਹੈ ਵੀ ਜਦੋਂ ਤੁਸੀਂ ਅੱਗੇ ਨੂੰ ਨਿਕਲਣਾ ਚਾਹੁੰਦੇ ਹੋ ਤਾਂ ਫਿਰ ਜਦੋਂ ਪਲਾਂਘ ਪੱਟ ਲਈ ਤੇ ਫਿਰ ਪਿੱਛੇ ਰੱਖਣੀ ਨਹੀਂ ਚਾਹੀਦੀ। ਉਸ ਤੋਂ ਬਾਅਦ ਚਾਹੇ ਕੰਮ ਚੱਲੇ ਜਾਂ ਨਾ ਚੱਲੇ, ਪੋਜ਼ੀਟਿਵ ਰਹੋ, ਨੈਗੇਟਿਵ ਨਾ ਰਹੋ। ਇਹ ਨਹੀਂ ਸੋਚਿਆ ਸੀ ਵੀ ਨਹੀਂ ਚੱਲੂਗਾ, ਦੋ ਸੌ ਪਰਸੈਂਟ ਇਹ ਸੋਚਿਆ ਸੀ ਵੀ ਇਹ ਕਨਸੈਪਟ ਹੀ ਇਹੋ ਜਿਹਾ ਕਿ ਤੁਸੀਂ ਜੇ ਮਿੱਟੀ ਦੀ ਵਿਰਸੇ ਦੀ ਗੱਲ ਕਰਕੇ ਕਰਨ ਜਾ ਰਹੇ ਹੋ, ਜਿਹੜੀ ਚੀਜ਼ ਲੋਕਾਂ ਤੋਂ ਖੁੰਝ ਗਈ, ਲੋਕ ਅੱਜ ਉਹ ਤਰਸਦੇ ਫਿਰਦੇ ਜਿਹੜੀਆਂ ਚੀਜ਼ਾਂ ਨੂੰ, ਜੇ ਤੁਸੀਂ ਉਹ ਚੀਜ਼ਾਂ ਲੋਕਾਂ ਨੂੰ ਦਿਓਗੇ ਤਾਂ ਲੋਕ ਤੁਹਾਨੂੰ ਪਿਆਰ ਕਰਨਗੇ, ਤੁਸੀਂ ਕਾਮਯਾਬ ਹੋਵੋਗੇ। ਰਿਸਪੌਂਸ ਜਿੱਦੇ ਸ਼ੁਰੂ ਕੀਤਾ ਜੀ, ਮੈਂ ਤੁਹਾਨੂੰ ਦੱਸਾਂ, ਇਹ ਜਮਾਂ ਸੱਚਾਈਆਂ ਨੇ, ਦਿਲੋਂ ਮੈਂ ਗੱਲ ਕਰ ਰਿਹਾ। ਜਿੱਦੇ ਅਸੀਂ ਸ਼ੁਰੂਆਤ ਕੀਤੀ ਸੀ, ਸਾਨੂੰ ਪਹਿਲੇ ਦਿਨ ਹੀ ਪਰਮਾਤਮਾ ਨੇ ਸਾਡੀ ਬਾਂਹ ਫੜ ਲਈ ਸੀ ਔਰ ਸਾਡੇ ਕੋਲੇ ਕਸਟਮਰ ਨੇ ਸਾਡੇ ਬੋਰਡ ਨੂੰ ਪੜ੍ਹ ਕੇ ਸਾਡੇ ਕੋਲੇ ਬ੍ਰੇਕਾਂ ਗੱਡੀਆਂ ਨੇ ਲਾਉਣੀਆਂ ਸ਼ੁਰੂ ਕਰਤੀਆਂ ਸੀ। ਉਸੇ ਦਿਨ ਹੀ ਮੈਨੂੰ ਪਤਾ ਲੱਗ ਗਿਆ ਸੀ ਵੀ ਆਪਾਂ ਕਾਮਯਾਬ ਹੋਵਾਂਗੇ। ਔਰ ਅੱਜ ਅਸੀਂ ਮਹਾਰਾਜ ਦੀ ਕਿਰਪਾ ਹੈ, ਸਾਡਾ ਬੜਾ ਨਾਂ ਹੈ, ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ, ਅਸੀਂ ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ। ਮਹਾਰਾਜ ਨੂੰ ਜਿਵੇਂ ਸਾਨੂੰ ਦਿੱਤਾ ਸੀ, ਸੁਬਾਹ ਸ਼ਾਮ ਅਰਦਾਸ ਕਰਦੇ, ਸਭ ਨੂੰ ਐਵੇਂ ਦੇਵੇ ਪਰਮਾਤਮਾ। ਲੋਕੇਸ਼ਨ ਦੇਖੋ, ਇਹ ਹੀ ਇੱਕ ਸੋਚਣ ਸਮਝਣ ਵਾਲੀਆਂ ਗੱਲਾਂ ਹੁੰਦੀਆਂ ਕੋਈ ਵੀ ਕਾਰੋਬਾਰ ਦੇ ਵਿੱਚ ਕਿ ਕੋਈ ਕਾਰੋਬਾਰ ਕਿਵੇਂ ਤੁਸੀਂ ਸਕਸੈਸ ਹੋ ਸਕਦੇ ਉਹਦੇ ਵਿੱਚ, ਇਹ ਪੁਆਇੰਟ ਹੁੰਦੇ ਨੇ ਨਿੱਕੇ ਨਿੱਕੇ। ਉਹ ਜਿਹੜੀ ਤੁਸੀਂ ਗੱਲ ਕਰੀ ਸੋਚਣ ਵਾਲੀ ਵੀ ਕਿਵੇਂ ਸੋਚਿਆ ਲੋਕੇਸ਼ਨ ਦਾ ਜਾਂ ਕਿਸ ਤਰ੍ਹਾਂ, ਮੈਨੂੰ ਬੜੇ ਲੋਕਾਂ ਨੇ ਉਦੋਂ ਪਹਿਲਾਂ ਐਡਵਾਈਸ ਅਸੀਂ ਲੈਣ ਦੀ ਮੈਂ ਕੋਸ਼ਿਸ਼ ਕੀਤੀ, ਸੋਚਿਆ ਵੀ ਕਿਵੇਂ ਕਿੱਥੇ ਕੀਤਾ ਜਾਵੇ, ਤਾਂ ਕਿਸੇ ਨੇ ਕੋਈ ਭੀੜ ਵਾਲੇ ਥਾਂ 'ਚ ਜਗ੍ਹਾ ਦੱਸੀ, ਕਿਸੇ ਨੇ ਕੋਈ ਕਿਤੇ ਦੱਸੀ, ਪਰ ਮੈਨੂੰ ਪਤਾ ਸੀ ਵੀ ਮੈਂ ਇੱਕ ਵਿਲੱਖਣ ਤੌਰ ਤੇ ਮੇਰਾ ਇੱਕ ਕੰਮ ਹੈ ਔਰ ਇੱਕ ਕਿਸੇ ਜਗ੍ਹਾ ਤੇ ਇਕੱਲਾ ਹੀ ਬੈਠ ਕੇ ਕੰਮ ਇਹ ਕਰੂੰਗਾ ਤਾਂ ਮੈਂ ਕਾਮਯਾਬ ਹੋਊਂਗਾ। ਜੇ ਮੈਂ ਲੋਕਾਂ ਦੇ ਵਿੱਚ ਬੈਠ ਕੇ ਕੰਮ ਕਰੂੰਗਾ ਤਾਂ ਮੈਨੂੰ ਪਤਾ ਹੈ ਵੀ ਮੇਰੀ ਜਿਹੜੀ ਵਿਲੱਖਣਤਾ ਹੈ ਇਹ ਜ਼ਿਆਦਾ ਉੱਭਰ ਕੇ ਨਹੀਂ ਆਊਗੀ। ਸੋ ਮੈਂ ਇੱਕ ਅਲੱਗ ਜਗ੍ਹਾ ਤੇ ਬੈਠਾ, ਅਲੱਗ ਜਗ੍ਹਾ ਤੇ ਬੈਠਣ ਕਰਕੇ ਲੋਕਾਂ ਨੇ, ਲੋਕੀ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਵੀ ਅੰਦਰ ਕਮਰਿਆਂ 'ਚ ਬੈਠਣ ਨਾਲੋਂ ਬਾਹਰ ਬੈਠ ਕੇ ਖਾਣਾ ਪੀਣਾ ਪਸੰਦ ਕਰਦੇ ਆ, ਔਰ ਇਸ ਕਰਕੇ ਇਹ ਲੋਕੇਸ਼ਨ ਨੂੰ ਮੈਂ ਚੂਜ਼ ਕੀਤਾ। ਔਰ ਅੱਜ ਓਪਨ ਦੇ ਵਿੱਚ ਆ ਕੇ ਮੇਰੇ ਕੋਲ ਬਹੁਤ ਚੰਗੇ ਚੰਗੇ ਕਸਟਮਰ ਆਉਂਦੇ ਨੇ, ਅਫਸਰ ਰੈਂਕ ਦੇ, ਵੀ ਆਈ ਪੀ ਲੋਕ, ਪ੍ਰੋਡਿਊਸਰ, ਡਾਇਰੈਕਟਰ, ਵੱਡੇ ਵੱਡੇ ਡਾਕਟਰ ਸਾਡੇ ਕੋਲੇ ਆਉਂਦੇ ਨੇ। ਸੋ ਮਤਲਬ ਉਦੋਂ ਬਹੁਤ ਮਨ ਨੂੰ ਚੰਗਾ ਲੱਗਦਾ ਕਿ ਉਹ ਲੋਕੇਸ਼ਨ ਨੂੰ ਵੀ ਪਿਆਰ ਕਰਦੇ ਆ, ਸਾਡੇ ਇਸ ਕੁਆਲਿਟੀ ਨੂੰ ਪਿਆਰ ਕਰਦੇ ਆ, ਸਾਡੇ ਕਨਸੈਪਟ ਨੂੰ ਪਿਆਰ ਕਰਦੇ ਆ, ਸਾਨੂੰ ਪਿਆਰ ਕਰਦੇ ਆ। ਉਹ ਦੇਖੋ, ਮੈਂ ਤੁਹਾਨੂੰ ਉਹ ਗੱਲ ਇੱਕ ਸਰਸਰੀ ਤੌਰ ਤੇ ਇੱਕ ਕਲੀਅਰ ਹੀ ਕਰ ਦਿੰਦਾ ਇਹ ਗੱਲ, ਕਿਉਂਕਿ ਇਹ ਜਿਹੜਾ ਕੰਮ ਹੈ ਚਾਹ ਬਣਾਉਣੀ, ਪਕੌੜੇ ਬਣਾਉਣੇ, ਸਾਡੇ ਪੰਜਾਬੀ ਤਾਂ ਦੇ ਯਾਰ ਇਹ ਤਾਂ ਅਸੀਂ ਕਰ ਹੀ ਨਹੀਂ ਸਕਦੇ। ਆਪਾਂ ਜਮਾਂ ਖੁੱਲ੍ਹ ਕੇ ਗੱਲ ਕਰਾਂਗੇ ਇਸ ਮਸਲੇ ਤੇ। ਔਰ ਇਹਦੇ ਵਿੱਚ ਸਾਨੂੰ ਥੋੜ੍ਹੀਆਂ ਦਿੱਕਤਾਂ ਆਈਆਂ ਵੀ, ਹੋ ਸਕਦਾ ਸਾਡੇ, ਮੈਂ ਮਾਫ ਕਰਨਾ ਕਿ ਇਹਨੂੰ ਕੋਈ ਨਾ ਲੱਗੇ, ਹੋ ਸਕਦਾ ਸਾਡੇ ਕੋਈ ਰਿਸ਼ਤੇਦਾਰ ਨੂੰ, ਕਿਸੇ ਭੈਣ ਭਰਾ ਨੂੰ ਨਾ ਚੰਗਾ ਲੱਗਿਆ ਹੋਵੇ ਕਿ ਯਾਰ ਇੱਕ ਬੰਦਾ ਪ੍ਰਾਪਰਟੀ ਦਾ ਕੰਮ ਕਰਦਾ, ਅੱਜ ਉਹ ਆਂਹਦਾ ਮੈਂ ਤਾਂ ਚਾਹ ਬਣਾਉਣਾ, ਵੀ ਯਾਰ ਇਹ ਤਾਂ ਸ਼ਰਮ ਵਾਲੀ ਗੱਲ ਵੀ ਹੈ, ਇਹ ਕਿਹੜੇ ਕੰਮਾਂ 'ਚ ਪੈ ਗਏ। ਸਾਨੂੰ ਥੋੜ੍ਹੀ ਦਿੱਕਤਾਂ ਆਈਆਂ ਵੀ ਸੀ, ਪਰ ਅਸੀਂ ਇਹ ਸੋਚ ਕੇ ਚੱਲੇ ਸੀ, ਮੈਂ ਤੇ ਇੱਕ ਮੇਰਾ ਦੋਸਤ ਅਸੀਂ ਇਕੱਠੇ ਨਿਕਲੇ ਸੀਗੇ ਇਸ ਕੰਮ ਵਾਸਤੇ, ਤੇ ਅਸੀਂ ਇਹ ਸੋਚ ਕੇ ਚੱਲੇ ਸੀ ਕਿ ਕੋਈ ਕੁਛ ਵੀ ਕਹੀ ਜਾਏ, ਇੱਕ ਤਾਂ ਜਿਹੜੀ ਆਪਣਾ ਸ਼ਰਮ ਵਾਲਾ ਅਪਣਾਇਆ ਹੋਇਆ ਇਹ ਜਾਮਾ ਪੰਜਾਬੀਆਂ ਨੇ ਵੀ ਸ਼ਰਮ ਆਉਂਦੀ ਯਾਰ ਛੋਟਾ ਕੰਮ ਨਹੀਂ ਕਰਨਾ, ਉਹ ਅਸੀਂ ਘਰੇ ਲਾਹ ਕੇ ਰੱਖਿਆ ਸੀ। ਇੱਕ ਸਾਡੀ ਧੌਣ 'ਚ ਕਿੱਲਾ ਜਿਹਾ ਵੀ ਹੁੰਦਾ ਹਨਾ, ਵੀ ਨਹੀਂ ਯਾਰ, ਇਹ ਇੱਕ ਛੋਟੇ ਕੰਮ ਨਹੀਂ ਆਪਾਂ ਕਰਨੇ, ਆਪਾਂ ਤਾਂ ਵੱਡੇ ਹੀ ਕਰਨੇ। ਇੱਕ ਉਹ ਕਿੱਲਾ ਜਿਹਾ ਕੱਢ ਕੇ ਅਸੀਂ ਘਰੇ ਹੀ ਰੱਖਿਆ ਸੀ ਤੇ ਫਿਰ ਅਸੀਂ ਸਟਾਰਟਿੰਗ ਕਰ ਲਈ। ਦਿੱਕਤਾਂ ਕੋਈ ਨਹੀਂ ਸਾਨੂੰ ਆਈਆਂ, ਕਿਉਂਕਿ ਦਿੱਕਤਾਂ ਨੂੰ ਅਸੀਂ ਨੇੜੇ ਨਹੀਂ ਆਉਣ ਦਿੱਤਾ। ਕੋਈ ਸਾਡੇ ਬਾਰੇ ਕੀ ਸੋਚੀ ਜਾਂਦਾ ਸੋਚੀ ਜਾਵੇ, ਉਹਨਾਂ ਦੀ ਪ੍ਰੋਬਲਮ ਹੈ, ਮੇਰੀ ਪ੍ਰੋਬਲਮ ਨਹੀਂ ਉਹ। ਮੇਰੀ ਪ੍ਰੋਬਲਮ ਹੈ ਮੈਂ ਕਿਸੇ ਮੰਜ਼ਿਲ ਨੂੰ ਪਾਉਣਾ, ਮੈਂ ਉਹ ਮੰਜ਼ਿਲ ਤੇ ਪਹੁੰਚਣਾ, ਤੇ ਅਸੀਂ ਉਹ ਮੰਜ਼ਿਲ ਵੱਲ ਨੂੰ ਵਧ ਰਹੇ ਹਾਂ। ਹੁਣ ਮੈਂ ਕਹਿਣਾ ਹੁੰਦਾ ਵੀ ਪਹਿਲਾਂ ਅਸੀਂ ਮੰਜ਼ਿਲ ਵੱਲ ਨੂੰ ਤੁਰੇ ਸੀ, ਹੁਣ ਐਂ ਲੱਗਦਾ ਵੀ ਮੰਜ਼ਿਲ ਸਾਡੇ ਵੱਲ ਨੂੰ ਆਉਣੀ ਸ਼ੁਰੂ ਹੋ ਗਈ। ਹੁਣ ਇੰਨਾ ਚਾਅ ਹੈ, ਇੰਨੀ ਖੁਸ਼ੀ ਹੈ। ਔਰ ਹੁਣ ਅੱਜ ਸਭ ਤੋਂ ਵੱਡੀ ਖੁਸ਼ੀ ਹੈ, ਅਸੀਂ ਮੈਂ ਇੱਕ ਚੱਲਿਆ, ਮੇਰੇ ਨਾਲ ਇੱਕ ਮੇਰਾ ਦੋਸਤ ਚੱਲਿਆ, ਅੱਜ ਮੇਰੇ ਨਾਲ ਦਸ ਵਰਕਰ ਕੰਮ ਕਰਦੇ ਆ। ਮੇਨ ਗੱਲ ਕੀ ਹੈ ਕਿ ਮੈਂ ਸੋਸ਼ਲ ਵਰਕਰ ਹਾਂ, ਕਿ ਮੈਨੂੰ ਸਭ ਤੋਂ ਵੱਧ ਖੁਸ਼ੀ ਇਸ ਗੱਲ ਦੀ ਹੈ ਵੀ ਅੱਜ ਸਾਡੀ ਦੁਕਾਨ ਦੇ ਉੱਤੋਂ ਦਸ ਘਰਾਂ ਦੇ ਵਿੱਚ ਰੋਟੀ ਜਾ ਰਹੀ ਹੈ, ਦਸ ਘਰਾਂ ਦੇ ਚੁੱਲ੍ਹੇ ਬਲ ਰਹੇ ਅੱਜ। ਉਹ ਮੈਂ ਤੁਹਾਨੂੰ ਪਹਿਲਾਂ ਕਲੀਅਰ ਹੀ ਕਰਤੀ ਜੀ ਗੱਲ, ਉਹਨਾਂ ਨੂੰ ਸੰਗ ਆਉਂਦੀ ਹੈ, ਉਹਨਾਂ ਨੂੰ ਸ਼ਰਮ ਆਉਂਦੀ ਹੈ। ਮੈਂ ਜ਼ਿਮੀਂਦਾਰ ਪਰਿਵਾਰ ਹਾਂ, ਮੈਂ ਤੁਹਾਨੂੰ ਪਤਾ ਜ਼ਿਮੀਂਦਾਰ ਬੰਦਾ ਕਹਿੰਦਾ ਨਹੀਂ ਨਹੀਂ ਯਾਰ ਜ਼ਮੀਨ ਵੇਚ ਦਿਆਂਗੇ ਆਪਾਂ, ਬਾਹਰ ਜਾਵਾਂਗੇ, ਉੱਥੇ ਜਾ ਕੇ ਬੱਠਲ ਚੱਕਾਂਗੇ, ਉੱਥੇ ਆ ਕੇ ਲੇਬਰ ਕਰਾਂਗੇ, ਕਿਉਂਕਿ ਉੱਥੇ ਉਹਨੂੰ ਸ਼ਰਮ ਨਹੀਂ ਆਉਂਦੀ, ਕਿਉਂਕਿ ਦੇਖਦਾ ਨਹੀਂ ਕੋਈ ਉੱਥੇ। ਇੱਥੇ ਉਹ ਆਂਹਦਾ ਯਾਰ ਮੈਨੂੰ ਦੇਖਣਗੇ। ਮੇਰੇ ਨਾਲ ਵੀ ਆਈ ਹੋਈ, ਮੇਰੇ ਨਾਲ ਪਹਿਲਾਂ ਜਦੋਂ ਕੰਮ ਸ਼ੁਰੂ ਕੀਤਾ ਤੇ ਜਿਹੜੇ ਦੋਸਤ ਸੀਗੇ ਕੋਈ ਹੋਰ ਮੇਰੇ ਭਰਾ ਸੱਜਣ ਮਿੱਤਰ, ਉਹਨਾਂ ਨੂੰ ਵੀ ਪਤਾ ਲੱਗਿਆ, ਉਹ ਮੇਰੇ ਕੋਲੇ ਆਉਣਾ ਨਹੀਂ ਪਸੰਦ ਕਰਦੇ ਸੀ। ਉਹ ਆਂਹਦੇ ਸੀ ਯਾਰ ਵੀ ਚਾਹ ਜੀ ਵਾਲਾ ਕੰਮ ਕਰਿਆ ਬੰਦੇ ਨੇ, ਚਲੋ ਛੱਡੋ ਕਿਹੜਾ ਯਾਰ। ਹੁਣ ਉਹ ਮੈਨੂੰ ਫੋਨ ਕਰਕੇ ਪੁੱਛਦੇ, ਬਾਈ ਜੀ ਕਿੱਥੇ ਜੇ ਬੈਠੇ ਹੋ, ਅਸੀਂ ਤੁਹਾਡੇ ਕੋਲੇ ਆ ਕੇ ਜਾਣਾ ਯਾਰ, ਤੁਹਾਡੀ ਗੱਲ ਸੁਣੀ, ਫਲਾਨੇ ਨੇ ਦੱਸੀ, ਢੌਂਕੇ ਨੇ ਦੱਸੀ, ਅਗੇ ਯਾਰ ਬੜਾ ਉਹਨਾਂ ਦਾ ਨਾਮ ਹੈ, ਉਹਨਾਂ ਕੋਲੇ ਬੜੀਆਂ ਗੱਡੀਆਂ ਰੁਕਦੀਆਂ, ਬੜੇ ਚੰਗੇ ਚੰਗੇ ਲੋਕ ਰੁਕਦੇ ਆ। ਮੇਰੇ ਕੋਲੇ ਜੀ ਜੱਜ ਸਾਹਿਬ ਤੱਕ ਆ ਕੇ ਇਹ ਦਾਸ ਦੀ ਦੁਕਾਨ ਤੇ ਬਹਿ ਕੇ ਚਾਹ ਪੀ ਕੇ ਗਏ ਨੇ। ਸਿੰਗਰ ਬੜੇ ਆਉਂਦੇ ਨੇ, ਵੀਸੀ ਨੇ ਆਪਣਾ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਦੇ, ਉਹ ਮੇਰੇ ਕੋਲੇ ਆਪ ਵੀਸੀ ਸਾਹਿਬ ਉਹਨਾਂ ਦੇ ਮੈਸੇਜ, ਉਹ ਆ ਕੇ ਆਉਂਦੇ ਨੇ, ਬੈਠ ਕੇ ਚਾਹ ਪੀਂਦੇ ਨੇ, ਨਾਲੇ ਸਾਨੂੰ ਬਲੈਸਿੰਗ ਦਿੰਦੇ ਨੇ, ਵਧੀਆ ਲੱਗਦਾ। ਸਿੰਗਰ ਜਿੰਨੇ ਨੇ ਇੱਥੋਂ ਦੀ ਕੋਈ ਵੀ ਸਿੰਗਰ ਗੁਜ਼ਰਦਾ ਸਾਡੇ ਕੋਲ ਦੀ, ਉਹ ਸਾਡੇ ਕੋਲੇ ਸਪੈਸ਼ਲ ਰੁਕਦਾ। ਇੱਕ ਦਿਨ ਬਾਈ ਲਵਲੀ ਨਿਰਮਾਨ ਜੀ ਰੁਕੇ, ਪ੍ਰਵੀਨ ਭਾਟਾ ਜੀ, ਆਸ਼ੀਸ਼ ਦੁੱਗਲ ਜੀ ਜਿਹੜੇ ਗੁੱਗੂ ਗਿੱਲ ਸਾਹਿਬ ਦੇ ਨਾਲ ਕੰਮ ਕਰਦੇ ਨੇ, ਗੁੱਗੂ ਗਿੱਲ ਸਾਹਿਬ ਵੀ ਇੱਕ ਦਿਨ ਆ ਰਹੇ ਨੇ, ਜੋਗਰਾਜ ਜੀ ਆਏ ਇੱਕ ਦਿਨ, ਕਰਮਜੀਤ ਅਨਮੋਲ ਜੀ ਆਏ, ਠੀਕ ਹੈ। ਸਾਡੇ ਕੋਲੇ ਮਤਲਬ ਅੱਛੇ ਅੱਛੇ ਆਰਟਿਸਟ ਆ ਕੇ, ਲਵ ਬਰਾੜ ਹੈ ਆਕਲੈਂਡ ਵਾਲੇ ਸਾਡੇ, ਠੀਕ ਹੈ ਜੀ, ਜਿਹੜੇ ਲਵ ਵੀਰੇ ਦੇ ਨਾਲ ਜੁਆਇੰਟ ਸੌਂਗ ਆਉਂਦੇ ਉਹਨਾਂ ਦੇ, ਆਪਣਾ ਬਲਵੀਰ ਚੋਟੀਆ ਜੀ, ਪ੍ਰਕਾਸ਼ ਸਰਾਂ, ਸੁਖਪਾਲ ਪਾਲੀ, ਮਤਲਬ ਬਹੁਤ ਸਾਰੇ ਸਿੰਗਰ ਸਾਡੇ ਕੋਲੇ ਆ ਕੇ ਰੁਕੇ ਨੇ ਔਰ ਸਾਨੂੰ ਸਪੈਸ਼ਲ ਜਦੋਂ ਕਿਤੇ ਇੱਥੇ ਆਉਂਦੇ ਨੇ, ਉਹ ਵਿਜ਼ਿਟ ਕਰਦੇ ਨੇ, ਸਾਡੇ ਕੋਲ ਰੁਕਦੇ ਨੇ, ਸਾਨੂੰ ਬਹੁਤ ਚੰਗਾ ਲੱਗਦਾ। ਮੈਂ ਨਾ ਜੀ ਦੇਖੋ, ਜੇ ਚਲਾਈਏ ਤਾਂ ਸਾਈਕਲ ਵੀ ਚੱਲ ਪੈਂਦਾ, ਇਹ ਤਾਂ ਕਾਰੋਬਾਰ ਹੈ। ਕਾਰੋਬਾਰ ਜੇ ਤੁਸੀਂ ਚਲਾਓਗੇ ਤਾਂ ਚੱਲੂਗਾ ਕਿਉਂ ਨਾ। ਦੇਖੋ ਅਸੀਂ ਦੇਖੋ ਇੱਕ ਨਾ ਮੈਂ ਕਹਿੰਦਾ ਹੁੰਦਾ ਵੀ ਅਸੀਂ ਇੱਕ ਮੈਸੇਜ ਦਿੱਤਾ ਹੈ ਪੰਜਾਬ ਨੂੰ, ਨੌਜਵਾਨਾਂ ਨੂੰ, ਬੇਰੁਜ਼ਗਾਰਾਂ ਨੂੰ, ਜਿਹੜੇ ਕੋਈ ਜ਼ਿਆਦਾ ਲੋਕ ਪੜ੍ਹੇ ਲਿਖੇ ਨਹੀਂ ਜਾਂ ਨੌਕਰੀ ਤੋਂ ਵਾਂਝੇ ਹੈ, ਕਿ ਸਾਡੇ ਕਿ ਨਹੀਂ ਦੇਖੋ, ਇੱਕ ਤੋਂ ਦੋ ਬਣੇ, ਦੋ ਤੋਂ ਤਿੰਨ ਬਣੇ, ਠੀਕ ਹੈ ਜੀ, ਤਿੰਨ ਤੋਂ ਅੱਗੇ ਹੁਣ ਸਾਡੀ ਕਿੱਡੀ ਟੀਮ ਬਣ ਗਈ। ਆਹ ਮੁੰਡਾ ਪਕੌੜੇ ਕੱਢੀ ਜਾਂਦਾ, ਮੇਰਾ ਰਿਸ਼ਤੇਦਾਰ ਹੈ, ਜਮਾ ਫ੍ਰੀ ਸੀ। ਜਿਹੜਾ ਮੇਰਾ ਦੋਸਤ ਹੈ ਉਹ ਵੀ ਜਮਾ ਫ੍ਰੀ ਸੀ। ਉਦੋਂ ਬਾਅਦ ਆ ਨਾਲ ਸਾਡੇ ਅੱਜ ਅੱਠ ਸੱਤ ਬੰਦੇ ਹੋਰ ਕੰਮ ਕਰਦੇ ਨੇ। ਵੀ ਇੱਕ ਅਸੀਂ ਸੁਨੇਹਾ ਦੇਣਾ ਚਾਹੁੰਦੇ ਆ ਪੰਜਾਬ ਨੂੰ ਵੀ ਸਾਡੇ ਤੋਂ ਸਿੱਖੋ, ਅਸੀਂ ਕਿੱਥੇ ਪਹੁੰਚ ਗਏ। ਅੱਜ ਕਿੰਨੀ ਸੰਗਤ ਸਾਨੂੰ ਪਿਆਰ ਕਰਦੀ ਹੈ, ਕਿੰਨੇ ਲੋਕ ਸਾਡੇ ਕੋਲੇ ਆ ਕੇ ਰੁਕਦੇ ਆ। ਠੀਕ ਹੈ ਜੀ, ਸਾਡੇ ਕੋਲੇ ਆਈ ਐ ਐਸ ਆਫੀਸਰ ਤੱਕ ਚੰਗੇ ਚੰਗੇ ਵੀ ਆਈ ਪੀ ਲੋਕ ਸਾਡੇ ਕੋਲੇ ਰੁਕ ਕੇ ਸਾਡੀ ਚਾਹ ਪੀਂਦੇ ਆ, ਸਾਡੇ ਪਕੌੜੇ ਖਾਂਦੇ ਆ। ਸਾਨੂੰ ਬਹੁਤ ਚੰਗਾ ਲੱਗਦਾ ਹੈ। ਕਿ ਪੰਜਾਬ ਦੇ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਹੈ ਵੀ ਪੰਜਾਬ ਚੋਂ ਭੱਜੋ ਨਾ, ਪੰਜਾਬ ਦੇ ਵਿੱਚ ਬਹੁਤ ਕੁਛ ਹੈ। ਪੰਜਾਬ ਦੇ ਵਿੱਚ ਤੁਸੀਂ ਕਿਤੇ ਵੀ ਰੋਟੀ ਪਕਾ ਸਕਦੇ ਹੋ। ਔਰ ਅੱਜ ਅਸੀਂ ਇੱਥੇ ਇਹ ਰੋਟੀ ਪਕਾਈ, ਵਿਰਸੇ ਦੀ ਗੱਲ ਕੀਤੀ, ਸੱਭਿਆਚਾਰ ਦੀ ਗੱਲ ਕੀਤੀ, ਰੋਟੀ ਪਕਾਈ ਔਰ ਸਾਰਿਆਂ ਨੇ ਵੰਡ ਕੇ ਖਾਧੀ। ਕੀ ਕੰਮ ਕਰੋ, ਮਿਹਨਤਾਂ ਕਰੋ, ਮੰਜ਼ਿਲ ਤੁਹਾਡੇ ਵੱਲ ਭੱਜੂ। ਰਿਸਪੌਂਸ ਜਿੱਦੇ ਸ਼ੁਰੂ ਕੀਤਾ ਜੀ, ਮੈਂ ਤੁਹਾਨੂੰ ਦੱਸਾਂ, ਇਹ ਜਮਾਂ ਸਚਾਈਆਂ ਨੇ, ਦਿਲੋਂ ਮੈਂ ਗੱਲ ਕਰ ਰਿਹਾ। ਜਿੱਦੇ ਅਸੀਂ ਸ਼ੁਰੂਆਤ ਕੀਤੀ ਸੀ, ਸਾਨੂੰ ਪਹਿਲੇ ਦਿਨ ਹੀ ਪਰਮਾਤਮਾ ਨੇ ਸਾਡੀ ਬਾਂਹ ਫੜ ਲਈ ਸੀ ਔਰ ਸਾਡੇ ਕੋਲੇ ਕਸਟਮਰ ਨੇ ਸਾਡੇ ਬੋਰਡ ਨੂੰ ਪੜ੍ਹ ਕੇ ਸਾਡੇ ਕੋਲੇ ਬ੍ਰੇਕਾਂ ਗੱਡੀਆਂ ਨੇ ਲਾਉਣੀਆਂ ਸ਼ੁਰੂ ਕਰਤੀਆਂ ਸੀ। ਉਸੇ ਦਿਨ ਹੀ ਮੈਨੂੰ ਪਤਾ ਲੱਗ ਗਿਆ ਸੀ ਵੀ ਆਪਾਂ ਕਾਮਯਾਬ ਹੋਵਾਂਗੇ। ਕੋਈ ਸਾਡੇ ਬਾਰੇ ਕੀ ਸੋਚੀ ਜਾਂਦਾ ਸੋਚੀ ਜਾਵੇ, ਉਹਨਾਂ ਦੀ ਪ੍ਰੋਬਲਮ ਹੈ, ਮੇਰੀ ਪ੍ਰੋਬਲਮ ਨਹੀਂ ਉਹ। ਮੇਰੀ ਪ੍ਰੋਬਲਮ ਹੈ ਮੈਂ ਕਿਸੇ ਮੰਜ਼ਿਲ ਨੂੰ ਪਾਉਣਾ। ਹੋ ਸਕਦਾ ਸਾਡੇ, ਮੈਂ ਮਾਫ ਕਰਨਾ ਕਿਸੇ ਨੂੰ ਕੋਈ ਨਾ ਲੱਗੇ, ਹੋ ਸਕਦਾ ਸਾਡੇ ਕੋਈ ਰਿਸ਼ਤੇਦਾਰ ਨੂੰ, ਕਿਸੇ ਭੈਣ ਭਰਾ ਨੂੰ ਨਾ ਚੰਗਾ ਲੱਗਿਆ ਹੋਵੇ ਕਿ ਯਾਰ ਇੱਕ ਬੰਦਾ ਪ੍ਰਾਪਰਟੀ ਦਾ ਕੰਮ ਕਰਦਾ, ਅੱਜ ਉਹ ਆਂਹਦਾ ਮੈਂ ਤਾਂ ਚਾਹ ਬਣਾਉਣਾ, ਵੀ ਯਾਰ ਇਹ ਤਾਂ ਸ਼ਰਮ ਵਾਲੀ ਗੱਲ ਵੀ ਹੈ, ਇਹ ਕਿਹੜੇ ਕੰਮਾਂ 'ਚ ਪੈ ਗਏ। ਸਾਨੂੰ ਥੋੜ੍ਹੀ ਦਿੱਕਤਾਂ ਆਈਆਂ ਵੀ ਸੀ, ਪਰ ਅਸੀਂ ਇਹ ਸੋਚ ਕੇ ਚੱਲੇ ਸੀ, ਮੈਂ ਤੇ ਇੱਕ ਮੇਰਾ ਦੋਸਤ, ਅਸੀਂ ਇਕੱਠੇ ਨਿਕਲੇ ਸੀਗੇ ਇਸ ਕੰਮ ਵਾਸਤੇ, ਤੇ ਅਸੀਂ ਇਹ ਸੋਚ ਕੇ ਚੱਲੇ ਸੀ ਕਿ ਕੋਈ ਕੁਛ ਵੀ ਕਹੀ ਜਾਏ, ਇੱਕ ਤਾਂ ਜਿਹੜੀ ਆਪਣਾ ਸ਼ਰਮ ਵਾਲਾ ਅਪਣਾਇਆ ਹੋਇਆ ਇਹ ਜਾਮਾ ਪੰਜਾਬੀਆਂ ਨੇ ਵੀ ਸ਼ਰਮ ਆਉਂਦੀ ਯਾਰ ਛੋਟਾ ਕੰਮ ਨਹੀਂ ਕਰਨਾ, ਉਹ ਅਸੀਂ ਘਰੇ ਲਾਹ ਕੇ ਰੱਖਿਆ ਸੀ। ਇੱਕ ਸਾਡੀ ਧੌਣ 'ਚ ਕਿੱਲਾ ਜਿਹਾ ਵੀ ਹੁੰਦਾ ਹਨਾ, ਵੀ ਨਹੀਂ ਯਾਰ ਇਹ ਇੱਕ ਛੋਟੇ ਕੰਮ ਨਹੀਂ ਆਪਾਂ ਕਰਨੇ, ਆਪਾਂ ਤਾਂ ਵੱਡੇ ਹੀ ਕਰਨੇ ਆ। ਇੱਕ ਉਹ ਕਿੱਲਾ ਜਿਹਾ ਕੱਢ ਕੇ ਅਸੀਂ ਘਰੇ ਹੀ ਰੱਖਿਆ ਸੀ। ਜਦੋਂ bathinda ਏ ਤੋਂ ਆਪਾਂ ਚੱਲਦੇ ਹਾਂ ਤਾਂ ਅੱਗੇ ਦੋ ਰੋਡਾਂ ਹੋ ਜਾਂਦੀਆਂ, ਇੱਕ ਮਲੋਟ ਨੂੰ ਚਲੀ ਜਾਂਦੀ ਹੈ ਵੱਡਾ ਹਾਈਵੇ, ਇੱਕ ਪੁਲ ਦੇ ਨੀਚੇ ਦੀ ਨਿਕਲ ਕੇ ਸ੍ਰੀ ਮੁਕਤਸਰ ਸਾਹਿਬ ਵਾਲੀ ਰੋਡ ਹੈ। ਜਦੋਂ ਤੁਸੀਂ ਉਹ ਰੋਡ ਤੇ ਚੱਲੋਗੇ ਤਾਂ ਉਹ ਪੁਲ ਤੋਂ ਸਿਰਫ ਪੰਜ ਸੌ ਮੀਟਰ ਅੱਗੇ ਆ ਕੇ ਸਾਡਾ ਬੋਰਡ ਲੱਗਿਆ ਹੋਇਆ, ਪੰਜਾਬੀ ਪਕੌੜਾ ਪੁਆਇੰਟ ਸਾਡੀ ਫਰਮ ਹੈ। ਪਿੰਡ ਦਾ ਨਾਮ ਹੈ ਬੁਢਲਾਡੇ ਵਾਲਾ। ਬੁਢਲਾਡੇ ਵਾਲੇ ਪਿੰਡ ਦੇ ਵਾਟਰ ਵਰਕਸ ਦੇ ਕੋਲੇ ਸਾਡਾ ਪੁਆਇੰਟ ਹੈ। ਔਰ ਉਸ ਤੋਂ ਬਾਅਦ ਬੁਢਲਾਡੇ ਵਾਲੇ ਅੱਡੇ ਤੇ ਇੱਕ ਫਿਲਮ ਸਿਟੀ ਬਣੀ ਹੋਈ ਹੈ, ਡ੍ਰੀਮਲੈਂਡ ਫਿਲਮ ਸਿਟੀ ਹੈ, ਉਹਦੇ ਬਾਹਰਲੇ ਪਾਸੇ ਵੀ ਇੱਕ ਸਾਡੀ ਦੁਕਾਨ ਹੈ। ਉਹ ਸਾਡੀ ਬ੍ਰਾਂਚ ਹੁਣੇ ਸ਼ੁਰੂ ਹੋਈ ਹੈ। ਇਹ ਪੁਆਇੰਟ ਸਾਡਾ ਕਾਫੀ ਪੁਰਾਣਾ ਹੈ। ਕੋਈ ਹੋਰ ਮੇਰੇ ਭਰਾ ਸੱਜਣ ਮਿੱਤਰ, ਉਹਨਾਂ ਨੂੰ ਵੀ ਪਤਾ ਲੱਗਿਆ, ਉਹ ਮੇਰੇ ਕੋਲੇ ਆਉਣਾ ਨਹੀਂ ਪਸੰਦ ਕਰਦੇ ਸੀ। ਉਹ ਆਂਹਦੇ ਸੀ ਯਾਰ ਵੀ ਚਾਹ ਜੀ ਵਾਲਾ ਕੰਮ ਕਰਿਆ ਬੰਦੇ ਨੇ, ਚਲੋ ਛੱਡੋ ਖਹਿੜਾ ਯਾਰ। ਹੁਣ ਉਹ ਮੈਨੂੰ ਫੋਨ ਕਰਕੇ ਪੁੱਛਦੇ, ਬਾਈ ਜੀ ਕਿੱਥੇ ਜੇ ਬੈਠੇ ਹੋ? ਵੀਹ ਅਗਸਤ ਦੋ ਹਜ਼ਾਰ ਬਾਈ ਨੂੰ ਅਸੀਂ ਓਪਨਿੰਗ ਕੀਤੀ ਸੀ ਤੇ ਅੱਜ ਤੁਸੀਂ ਦੇਖ ਲਓ ਵੀ ਸਵਾ ਦੋ ਢਾਈ ਸਾਲ ਵਾਂਗੂ ਹੋ ਗਏ ਸ਼ੁਰੂ ਕੀਤੇ ਨੂੰ। ਉਸ ਤੋਂ ਪਹਿਲਾਂ ਦੇਖੋ ਸਾਡਾ ਮੇਰਾ ਕੰਮ ਥੋੜ੍ਹਾ ਪ੍ਰਾਪਰਟੀ ਨਾਲ ਰਿਲੇਟਡ ਸੀਗਾ, ਪ੍ਰਾਪਰਟੀ ਡੀਲਿੰਗ ਦਾ ਕੰਮ ਸੀਗਾ ਤੇ ਸਬੱਬ ਜਿਹਾ ਬਣ ਗਿਆ। ਕੁਛ ਲੋੜਵੰਦ ਬੰਦੇ ਸੀਗੇ, ਜਿਨ੍ਹਾਂ ਕੋਲੇ ਰੁਜ਼ਗਾਰ ਹੈ ਨਹੀਂ ਸੀ, ਮੇਰੇ ਕੋਲੇ ਆਲਰੇਡੀ ਸੀਗਾ, ਤੇ ਉਹਨਾਂ ਨੇ ਇੱਕ ਸੋਚਿਆ ਕਿ ਕੋਈ ਨਵਾਂ ਰੁਜ਼ਗਾਰ ਸ਼ੁਰੂ ਹੋ ਜਾਏ ਤੇ ਸਾਨੂੰ ਵੀ ਮਿਲੇ। ਤੇ ਮੇਰੇ ਕੋਲੇ ਇੱਕ ਕਨਸੈਪਟ ਸੀਗਾ ਕਿ ਇਹ ਜਿਹੜਾ ਪੰਜਾਬੀ ਪਕੌੜਾ ਪੁਆਇੰਟ ਮੇਰੀ ਫਰਮ ਦਾ ਨਾਂ ਰੱਖਿਆ ਮੈਂ, ਔਰ ਪੰਜਾਬ ਦੀ ਗੱਲ ਕੀਤੀ, ਸਾਡੀ ਮਿੱਟੀ ਦੀ ਗੱਲ ਕੀਤੀ ਤੇ ਸਾਡੇ ਵਿਰਸੇ ਦੀ ਗੱਲ ਕੀਤੀ, ਜਿਵੇਂ ਪਕੌੜੇ ਆ, ਪੰਜਾਬੀ ਪਕੌੜੇ ਮੇਨ, ਜਿਵੇਂ ਆਲੂ ਪਾਲਕ ਵਾਲੇ ਪਕੌੜੇ ਆਪਣੇ, ਜਾਂ ਉਸ ਤੋਂ ਬਾਅਦ ਅੱਗੇ ਚਾਹ ਕਹਿ ਲਈਏ ਆਪਾਂ, ਗੁੜ ਵਾਲੀ ਚਾਹ। ਇਹ ਮਤਲਬ ਪੁਰਾਣੇ ਟਾਈਮ ਦੀਆਂ ਗੱਲਾਂ, ਉਹ ਚੀਜ਼ ਨੂੰ ਚੱਕਿਆ, ਪੁਰਾਣੀਆਂ ਗੱਲਾਂ। ਸੋ ਮਿੱਟੀ ਦੀ ਗੱਲ ਕਰੀ ਤੇ ਇਹ ਚੀਜ਼ ਨੂੰ ਲੈ ਕੇ ਮੈਂ ਉਹ ਜਿਹੜੇ ਲੋੜਵੰਦ ਸੀਗੇ ਬੱਚੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਸ਼ੁਰੂ ਕੀਤਾ। ਇਹ ਕਨਸੈਪਟ ਸਾਡਾ ਬਹੁਤ ਸਫਲ ਰਿਹਾ ਤੇ ਬੜੀ ਮਿਹਰ ਹੈ ਬਾਬੇ ਦੀ ਅੱਜ। ਨਹੀਂ ਦੇਖੋ, ਕਹਿੰਦੇ ਨੇ ਵੀ ਜਦੋਂ ਤੁਸੀਂ, ਵੈਸੇ ਪੰਜਾਬੀਆਂ ਦਾ ਕੰਮ ਹੀ ਇਹ ਹੈ ਵੀ ਜਦੋਂ ਤੁਸੀਂ ਅੱਗੇ ਨੂੰ ਨਿਕਲਣਾ ਚਾਹੁੰਦੇ ਹੋ ਤਾਂ ਫਿਰ ਜਦੋਂ ਪਲਾਂਘ ਪੱਟ ਲਈ ਤੇ ਫਿਰ ਪਿੱਛੇ ਰੱਖਣੀ ਨਹੀਂ ਚਾਹੀਦੀ। ਉਸ ਤੋਂ ਬਾਅਦ ਚਾਹੇ ਕੰਮ ਚੱਲੇ ਜਾਂ ਨਾ ਚੱਲੇ, ਪੋਜ਼ਿਟਿਵ ਰਹੋ, ਨੈਗੇਟਿਵ ਨਾ ਰਹੋ। ਇਹ ਨਹੀਂ ਸੋਚਿਆ ਸੀ ਵੀ ਨਹੀਂ ਚੱਲੂਗਾ, ਦੋ ਸੌ ਪਰਸੈਂਟ ਇਹ ਸੋਚਿਆ ਸੀ ਵੀ ਇਹ ਕਨਸੈਪਟ ਹੀ ਇਹੋ ਜਿਹਾ ਕਿ ਤੁਸੀਂ ਜੇ ਮਿੱਟੀ ਦੀ ਵਿਰਸੇ ਦੀ ਗੱਲ ਕਰਕੇ ਕਰਨ ਜਾ ਰਹੇ ਹੋ, ਜਿਹੜੀ ਚੀਜ਼ ਲੋਕਾਂ ਤੋਂ ਖੁੰਝ ਗਈ, ਲੋਕ ਅੱਜ ਉਹ ਤਰਸਦੇ ਫਿਰਦੇ ਜਿਹੜੀਆਂ ਚੀਜ਼ਾਂ ਨੂੰ, ਜੇ ਤੁਸੀਂ ਉਹ ਚੀਜ਼ਾਂ ਲੋਕਾਂ ਨੂੰ ਦਿਓਗੇ ਤਾਂ ਲੋਕ ਤੁਹਾਨੂੰ ਪਿਆਰ ਕਰਨਗੇ, ਤੁਸੀਂ ਕਾਮਯਾਬ ਹੋਵੋਗੇ। ਰਿਸਪੌਂਸ ਜਿੱਦੇ ਸ਼ੁਰੂ ਕੀਤਾ ਜੀ, ਮੈਂ ਤੁਹਾਨੂੰ ਦੱਸਾਂ, ਇਹ ਜਮਾਂ ਸੱਚਾਈਆਂ ਨੇ, ਦਿਲੋਂ ਮੈਂ ਗੱਲ ਕਰ ਰਿਹਾ। ਜਿੱਦੇ ਅਸੀਂ ਸ਼ੁਰੂਆਤ ਕੀਤੀ ਸੀ, ਸਾਨੂੰ ਪਹਿਲੇ ਦਿਨ ਹੀ ਪਰਮਾਤਮਾ ਨੇ ਸਾਡੀ ਬਾਂਹ ਫੜ ਲਈ ਸੀ ਔਰ ਸਾਡੇ ਕੋਲੇ ਕਸਟਮਰ ਨੇ ਸਾਡੇ ਬੋਰਡ ਨੂੰ ਪੜ੍ਹ ਕੇ ਸਾਡੇ ਕੋਲੇ ਬ੍ਰੇਕਾਂ ਗੱਡੀਆਂ ਲਾਉਣੀਆਂ ਸ਼ੁਰੂ ਕਰਤੀਆਂ ਸੀ। ਉਸੇ ਦਿਨ ਹੀ ਮੈਨੂੰ ਪਤਾ ਲੱਗ ਗਿਆ ਸੀ ਵੀ ਆਪਾਂ ਕਾਮਯਾਬ ਹੋਵਾਂਗੇ। ਔਰ ਅੱਜ ਅਸੀਂ ਮਹਾਰਾਜ ਦੀ ਕਿਰਪਾ ਹੈ, ਸਾਡਾ ਬੜਾ ਨਾਂ ਹੈ, ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ, ਅਸੀਂ ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ ਮਹਾਰਾਜ ਨੂੰ, ਜਿਵੇਂ ਸਾਨੂੰ ਦਿੱਤਾ ਸੀ ਸੁਬਾਹ ਸ਼ਾਮ ਅਰਦਾਸ ਕਰਦੇ ਸਭ ਨੂੰ ਐਵੇਂ ਦੇਵੇ ਪਰਮਾਤਮਾ। ਲੋਕੇਸ਼ਨ ਦੇਖੋ, ਇਹ ਹੀ ਇੱਕ ਸੋਚਣ ਸਮਝਣ ਵਾਲੀਆਂ ਗੱਲਾਂ ਹੁੰਦੀਆਂ ਕੋਈ ਵੀ ਕਾਰੋਬਾਰ ਦੇ ਵਿੱਚ ਕਿ ਕੋਈ ਕਾਰੋਬਾਰ ਕਿਵੇਂ ਤੁਸੀਂ ਸਕਸੈਸ ਹੋ ਸਕਦੇ ਉਹਦੇ ਵਿੱਚ, ਇਹ ਪੁਆਇੰਟ ਹੁੰਦੇ ਨੇ ਨਿੱਕੇ ਨਿੱਕੇ। ਉਹ ਜਿਹੜੀ ਤੁਸੀਂ ਗੱਲ ਕਰੀ ਸੋਚਣ ਵਾਲੀ ਵੀ ਕਿਵੇਂ ਸੋਚਿਆ ਲੋਕੇਸ਼ਨ ਦਾ ਜਾਂ ਕਿਸ ਤਰ੍ਹਾਂ, ਮੈਨੂੰ ਬੜੇ ਲੋਕਾਂ ਨੇ ਉਦੋਂ ਪਹਿਲਾਂ ਐਡਵਾਈਸ ਅਸੀਂ ਲੈਣ ਦੀ ਮੈਂ ਕੋਸ਼ਿਸ਼ ਕੀਤੀ, ਸੋਚਿਆ ਵੀ ਕਿਵੇਂ ਕਿੱਥੇ ਕੀਤਾ ਜਾਵੇ, ਤਾਂ ਕਿਸੇ ਨੇ ਕੋਈ ਭੀੜ ਵਾਲੇ ਥਾਂ 'ਚ ਜਗ੍ਹਾ ਦੱਸੀ, ਕਿਸੇ ਨੇ ਕੋਈ ਕਿਤੇ ਦੱਸੀ, ਪਰ ਮੈਨੂੰ ਪਤਾ ਸੀ ਵੀ ਮੈਂ ਇੱਕ ਵਿਲੱਖਣ ਤੌਰ ਤੇ ਮੇਰਾ ਇੱਕ ਕੰਮ ਹੈ ਔਰ ਇੱਕ ਕਿਸੇ ਜਗ੍ਹਾ ਤੇ ਇਕੱਲਾ ਹੀ ਬੈਠ ਕੇ ਕੰਮ ਇਹ ਕਰੂੰਗਾ ਤਾਂ ਮੈਂ ਕਾਮਯਾਬ ਹੋਊਂਗਾ। ਜੇ ਮੈਂ ਲੋਕਾਂ ਦੇ ਵਿੱਚ ਬੈਠ ਕੇ ਕੰਮ ਕਰੂੰਗਾ ਤਾਂ ਮੈਨੂੰ ਪਤਾ ਹੈ ਵੀ ਮੇਰੀ ਜਿਹੜੀ ਵਿਲੱਖਣਤਾ ਹੈ ਇਹ ਜ਼ਿਆਦਾ ਉੱਭਰ ਕੇ ਨਹੀਂ ਆਊਗੀ। ਸੋ ਮੈਂ ਇੱਕ ਅਲੱਗ ਜਗ੍ਹਾ ਤੇ ਬੈਠਾ, ਅਲੱਗ ਜਗ੍ਹਾ ਤੇ ਬੈਠਣ ਕਰਕੇ ਲੋਕਾਂ ਨੇ, ਲੋਕੀ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਵੀ ਅੰਦਰ ਕਮਰਿਆਂ 'ਚ ਬੈਠਣ ਨਾਲੋਂ ਬਾਹਰ ਬੈਠ ਕੇ ਖਾਣਾ ਪੀਣਾ ਪਸੰਦ ਕਰਦੇ ਆ, ਔਰ ਇਸ ਕਰਕੇ ਇਹ ਲੋਕੇਸ਼ਨ ਨੂੰ ਮੈਂ ਚੂਜ਼ ਕੀਤਾ। ਔਰ ਅੱਜ ਓਪਨ ਦੇ ਵਿੱਚ ਆ ਕੇ ਮੇਰੇ ਕੋਲ ਬਹੁਤ ਚੰਗੇ ਚੰਗੇ ਕਸਟਮਰ ਆਉਂਦੇ ਨੇ, ਅਫਸਰ ਰੈਂਕ ਦੇ, ਵੀ ਆਈ ਪੀ ਲੋਕ, ਪ੍ਰੋਡਿਊਸਰ, ਡਾਇਰੈਕਟਰ, ਵੱਡੇ ਵੱਡੇ ਡਾਕਟਰ ਸਾਡੇ ਕੋਲੇ ਆਉਂਦੇ ਨੇ। ਸੋ ਮਤਲਬ ਉਦੋਂ ਬਹੁਤ ਮਨ ਨੂੰ ਚੰਗਾ ਲੱਗਦਾ ਕਿ ਉਹ ਲੋਕੇਸ਼ਨ ਨੂੰ ਵੀ ਪਿਆਰ ਕਰਦੇ ਆ, ਸਾਡੇ ਇਸ ਕੁਆਲਿਟੀ ਨੂੰ ਪਿਆਰ ਕਰਦੇ ਆ, ਸਾਡੇ ਕਨਸੈਪਟ ਨੂੰ ਪਿਆਰ ਕਰਦੇ ਆ, ਸਾਨੂੰ ਪਿਆਰ ਕਰਦੇ ਆ। ਉਹ ਦੇਖੋ, ਮੈਂ ਤੁਹਾਨੂੰ ਉਹ ਗੱਲ ਇੱਕ ਸਰਸਰੀ ਤੌਰ ਤੇ ਇੱਕ ਕਲੀਅਰ ਹੀ ਕਰ ਦਿੰਦਾ ਇਹ ਗੱਲ, ਕਿਉਂਕਿ ਇਹ ਜਿਹੜਾ ਕੰਮ ਹੈ ਚਾਹ ਬਣਾਉਣੀ, ਪਕੌੜੇ ਬਣਾਉਣੇ, ਸਾਡੇ ਪੰਜਾਬੀ ਤਾਂ ਦੇ ਯਾਰ ਇਹ ਤਾਂ ਅਸੀਂ ਕਰ ਹੀ ਨਹੀਂ ਸਕਦੇ। ਆਪਾਂ ਜਮਾਂ ਖੁੱਲ੍ਹ ਕੇ ਗੱਲ ਕਰਾਂਗੇ ਇਸ ਮਸਲੇ ਤੇ।
ਔਰ ਇਹਦੇ ਵਿੱਚ ਸਾਨੂੰ ਥੋੜ੍ਹੀਆਂ ਦਿੱਕਤਾਂ ਆਈਆਂ ਵੀ ਹੋ ਸਕਦਾ ਸਾਡੇ, ਮੈਂ ਮਾਫ ਕਰਨਾ ਕਿ ਇਹਨੂੰ ਕੋਈ ਨਾ ਲੱਗੇ, ਹੋ ਸਕਦਾ ਸਾਡੇ ਕੋਈ ਰਿਸ਼ਤੇਦਾਰ ਨੂੰ, ਕਿਸੇ ਭੈਣ ਭਰਾ ਨੂੰ ਨਾ ਚੰਗਾ ਲੱਗਿਆ ਹੋਵੇ ਕਿ ਯਾਰ ਇੱਕ ਬੰਦਾ ਪ੍ਰਾਪਰਟੀ ਦਾ ਕੰਮ ਕਰਦਾ, ਅੱਜ ਉਹ ਆਂਹਦਾ ਮੈਂ ਤਾਂ ਚਾਹ ਬਣਾਉਣਾ, ਵੀ ਯਾਰ ਇਹ ਤਾਂ ਸ਼ਰਮ ਵਾਲੀ ਗੱਲ ਵੀ ਹੈ, ਇਹ ਕਿਹੜੇ ਕੰਮਾਂ 'ਚ ਪੈ ਗਏ। ਸਾਨੂੰ ਥੋੜ੍ਹੀ ਦਿੱਕਤਾਂ ਆਈਆਂ ਵੀ ਸੀ, ਪਰ ਅਸੀਂ ਇਹ ਸੋਚ ਕੇ ਚੱਲੇ ਸੀ, ਮੈਂ ਤੇ ਇੱਕ ਮੇਰਾ ਦੋਸਤ, ਅਸੀਂ ਇਕੱਠੇ ਨਿਕਲੇ ਸੀਗੇ ਇਸ ਕੰਮ ਵਾਸਤੇ, ਤੇ ਅਸੀਂ ਇਹ ਸੋਚ ਕੇ ਚੱਲੇ ਸੀ ਕਿ ਕੋਈ ਕੁਛ ਵੀ ਕਹੀ ਜਾਏ, ਇੱਕ ਤਾਂ ਜਿਹੜੀ ਆਪਣਾ ਸ਼ਰਮ ਵਾਲਾ ਅਪਣਾਇਆ ਹੋਇਆ ਇਹ ਜਾਮਾ ਪੰਜਾਬੀਆਂ ਨੇ ਵੀ ਸ਼ਰਮ ਆਉਂਦੀ ਯਾਰ ਛੋਟਾ ਕੰਮ ਨਹੀਂ ਕਰਨਾ, ਉਹ ਅਸੀਂ ਘਰੇ ਲਾਹ ਕੇ ਰੱਖਿਆ ਸੀ। ਇੱਕ ਸਾਡੀ ਧੌਣ 'ਚ ਕਿੱਲਾ ਜਿਹਾ ਵੀ ਹੁੰਦਾ ਹਨਾ, ਵੀ ਨਹੀਂ ਯਾਰ ਇਹ ਇੱਕ ਛੋਟੇ ਕੰਮ ਨਹੀਂ ਆਪਾਂ ਕਰਨੇ, ਆਪਾਂ ਤਾਂ ਵੱਡੇ ਹੀ ਕਰਨੇ। ਇੱਕ ਉਹ ਕਿੱਲਾ ਜਿਹਾ ਕੱਢ ਕੇ ਅਸੀਂ ਘਰੇ ਹੀ ਰੱਖਿਆ ਸੀ ਤੇ ਫਿਰ ਅਸੀਂ ਸਟਾਰਟਿੰਗ ਕਰ ਲਈ। ਦਿੱਕਤਾਂ ਕੋਈ ਨਹੀਂ ਸਾਨੂੰ ਆਈਆਂ, ਕਿਉਂਕਿ ਦਿੱਕਤਾਂ ਨੂੰ ਅਸੀਂ ਨੇੜੇ ਨਹੀਂ ਆਉਣ ਦਿੱਤਾ। ਕੋਈ ਸਾਡੇ ਬਾਰੇ ਕੀ ਸੋਚੀ ਜਾਂਦਾ ਸੋਚੀ ਜਾਵੇ, ਉਹਨਾਂ ਦੀ ਪ੍ਰੋਬਲਮ ਹੈ, ਮੇਰੀ ਪ੍ਰੋਬਲਮ ਨਹੀਂ। ਉਹ ਮੇਰੀ ਪ੍ਰੋਬਲਮ ਹੈ, ਮੈਂ ਕਿਸੇ ਮੰਜ਼ਿਲ ਨੂੰ ਪਾਉਣਾ, ਮੈਂ ਉਹ ਮੰਜ਼ਿਲ ਤੇ ਪਹੁੰਚਣਾ, ਤੇ ਅਸੀਂ ਉਹ ਮੰਜ਼ਿਲ ਵੱਲ ਨੂੰ ਵਧ ਰਹੇ ਹਾਂ। ਹੁਣ ਮੈਂ ਕਹਿਣਾ ਹੁੰਦਾ ਵੀ ਪਹਿਲਾਂ ਅਸੀਂ ਮੰਜ਼ਿਲ ਵੱਲ ਨੂੰ ਤੁਰੇ ਸੀ, ਹੁਣ ਐਂ ਲੱਗਦਾ ਵੀ ਮੰਜ਼ਿਲ ਸਾਡੇ ਵੱਲ ਨੂੰ ਆਉਣੀ ਸ਼ੁਰੂ ਹੋ ਗਈ। ਹੁਣ ਇੰਨਾ ਚਾਅ ਹੈ, ਇੰਨੀ ਖੁਸ਼ੀ ਹੈ। ਔਰ ਹੁਣ ਅੱਜ ਸਭ ਤੋਂ ਵੱਡੀ ਖੁਸ਼ੀ ਹੈ, ਅਸੀਂ ਮੈਂ ਇੱਕ ਚੱਲਿਆ, ਮੇਰੇ ਨਾਲ ਇੱਕ ਮੇਰਾ ਦੋਸਤ ਚੱਲਿਆ, ਅੱਜ ਮੇਰੇ ਨਾਲ ਦਸ ਵਰਕਰ ਕੰਮ ਕਰਦੇ ਆ। ਮੇਨ ਗੱਲ ਕੀ ਹੈ ਕਿ ਮੈਂ ਸੋਸ਼ਲ ਵਰਕਰ ਹਾਂ, ਕਿ ਮੈਨੂੰ ਸਭ ਤੋਂ ਵੱਧ ਖੁਸ਼ੀ ਇਸ ਗੱਲ ਦੀ ਹੈ ਵੀ ਅੱਜ ਸਾਡੀ ਦੁਕਾਨ ਦੇ ਉੱਤੋਂ ਦਸ ਘਰਾਂ ਦੇ ਵਿੱਚ ਰੋਟੀ ਜਾ ਰਹੀ ਹੈ, ਦਸ ਘਰਾਂ ਦੇ ਚੁੱਲ੍ਹੇ ਬਲ ਰਹੇ ਅੱਜ। ਉਹ ਮੈਂ ਤੁਹਾਨੂੰ ਪਹਿਲਾਂ ਕਲੀਅਰ ਹੀ ਕਰਤੀ ਜੀ ਗੱਲ, ਉਹਨਾਂ ਨੂੰ ਸੰਗ ਆਉਂਦੀ ਹੈ, ਉਹਨਾਂ ਨੂੰ ਸ਼ਰਮ ਆਉਂਦੀ ਹੈ। ਮੈਂ ਜ਼ਿਮੀਂਦਾਰ ਪਰਿਵਾਰ ਹਾਂ, ਮੈਂ ਤੁਹਾਨੂੰ ਪਤਾ ਜ਼ਿਮੀਂਦਾਰ ਬੰਦਾ ਕਹਿੰਦਾ ਨਹੀਂ ਨਹੀਂ ਯਾਰ ਜ਼ਮੀਨ ਵੇਚ ਦਿਆਂਗੇ ਆਪਾਂ, ਬਾਹਰ ਜਾਵਾਂਗੇ, ਉੱਥੇ ਜਾ ਕੇ ਬੱਠਲ ਚੱਕਾਂਗੇ, ਉੱਥੇ ਆ ਕੇ ਲੇਬਰ ਕਰਾਂਗੇ, ਕਿਉਂਕਿ ਉੱਥੇ ਉਹਨੂੰ ਸ਼ਰਮ ਨਹੀਂ ਆਉਂਦੀ, ਕਿਉਂਕਿ ਦੇਖਦਾ ਨਹੀਂ ਕੋਈ ਉੱਥੇ। ਇੱਥੇ ਉਹ ਆਂਹਦਾ ਯਾਰ ਮੈਨੂੰ ਦੇਖਣਗੇ। ਮੇਰੇ ਨਾਲ ਵੀ ਆਈਂ ਹੋਈ, ਮੇਰੇ ਨਾਲ ਪਹਿਲਾਂ ਜਦੋਂ ਕੰਮ ਸ਼ੁਰੂ ਕੀਤਾ ਤੇ ਜਿਹੜੇ ਦੋਸਤ ਸੀਗੇ ਕੋਈ ਹੋਰ ਮੇਰੇ ਭਰਾ ਸੱਜਣ ਮਿੱਤਰ, ਉਹਨਾਂ ਨੂੰ ਵੀ ਪਤਾ ਲੱਗਿਆ, ਉਹ ਮੇਰੇ ਕੋਲੇ ਆਉਣਾ ਨਹੀਂ ਪਸੰਦ ਕਰਦੇ ਸੀ। ਉਹ ਆਂਹਦੇ ਸੀ ਯਾਰ ਵੀ ਚਾਹ ਜੀ ਵਾਲਾ ਕੰਮ ਕਰਿਆ ਬੰਦੇ ਨੇ, ਚਲੋ ਛੱਡੋ ਕਿਹੜਾ ਯਾਰ। ਹੁਣ ਉਹ ਮੈਨੂੰ ਫੋਨ ਕਰਕੇ ਪੁੱਛਦੇ, ਬਾਈ ਜੀ ਕਿੱਥੇ ਜੇ ਬੈਠੇ ਹੋ, ਅਸੀਂ ਤੁਹਾਡੇ ਕੋਲੇ ਆ ਕੇ ਜਾਣਾ ਯਾਰ, ਤੁਹਾਡੀ ਗੱਲ ਸੁਣੀ, ਫਲਾਨੇ ਨੇ ਦੱਸੀ, ਢੌਂਕੇ ਨੇ ਦੱਸੀ, ਅਗੇ ਯਾਰ ਬੜਾ ਉਹਨਾਂ ਦਾ ਨਾਮ ਹੈ, ਉਹਨਾਂ ਕੋਲੇ ਬੜੀਆਂ ਗੱਡੀਆਂ ਰੁਕਦੀਆਂ, ਬੜੇ ਚੰਗੇ ਚੰਗੇ ਲੋਕ ਰੁਕਦੇ ਆ। ਮੇਰੇ ਕੋਲੇ ਜੀ ਜੱਜ ਸਾਹਿਬ ਤੱਕ ਆ ਕੇ ਇਹ ਦਾਸ ਦੀ ਦੁਕਾਨ ਤੇ ਬਹਿ ਕੇ ਚਾਹ ਪੀ ਕੇ ਗਏ ਨੇ। ਸਿੰਗਰ ਬੜੇ ਆਉਂਦੇ ਨੇ, ਵੀਸੀ ਨੇ ਆਪਣਾ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਦੇ, ਉਹ ਮੇਰੇ ਕੋਲੇ ਆਪ ਵੀਸੀ ਸਾਹਿਬ ਉਹਨਾਂ ਦੇ ਮਿਸ।